ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਮਿੱਤਰੋ, ਅੱਜ ਆਇਆ ਹਾਂ ਲੋਕਲ ਜਿਹਾ ਇੱਕ ਗੇੜਾ ਲੈ ਕੇ ਰੋਪੜ। ਤੇ ਛੋਟੇ ਛੋਟੇ ਗੇੜੇ ਕਈ ਦਿਨਾਂ ਤੋਂ ਮੈਂ ਇੱਦਾਂ ਲਾ ਰਿਹਾ ਸੀਗਾ, ਪਰ ਮੈਂ ਬਲੌਗ ਯਾਰ ਬਣਾਇਆ ਨਹੀਂ। ਤਾਂ ਮੈਂ ਸੋਚ ਰਿਹਾ ਸੀ ਵੀ ਭਰਾਵਾਂ ਨੂੰ ਯਾਰ ਬੋਰ ਕਾਹਤੋਂ ਕਰਨਾ ਹੈ, ਬਲੌਗ ਪਾਈਏ ਤਾਂ ਕੋਈ ਘੈਂਟ ਜਿਹਾ ਪਾਈਏ। ਪਰ ਤੁਸੀਂ ਸਾਰੇ ਭਰਾ ਯਾਰ ਪਿਆਰ ਇੰਨਾ ਦਿੰਦੇ ਆ, ਮੇਰੇ ਤੋਂ ਰਹਿ ਨਹੀਂ ਯਾਰ ਹੁੰਦਾ। ਤਾਂ ਮੈਂ ਹੁਣ ਬੈਠਾ ਬੈਠਾ ਆਪਣਾ ਸ਼ਿਵਮ ਭਰਾ ਆ ਜਮਸ਼ੇਰ ਵਾਲਾ, ਮੈਸੇਜ ਕਰਨ ਲੱਗਿਆ ਸੀਗਾ, ਆਪਣਾ ਅਮਰਿਤ ਭਰਾ ਆ ਬਠਿੰਡੇ ਵਾਲਾ, ਮੈਸੇਜ ਕਰਨ ਲੱਗਿਆ ਸੀਗਾ, ਤੇ ਆਪਣਾ ਇੱਕ ਸ਼ਰਮਾ ਭਰਾ ਆ ਬਠਿੰਡੇ ਵਾਲਾ, ਉਹ ਵੀ ਮੈਸੇਜ ਕਰਨ ਲੱਗਿਆ ਸੀਗਾ। ਤੇ ਚਾਹੇ ਮੈਂ ਸ਼ਾਰਟ ਵਿੱਚ ਵੀ ਲਾ ਦੂੰਗਾ ਉਹਨਾਂ ਦੇ, ਜੇ ਤੁਹਾਨੂੰ ਨਹੀਂ ਯਕੀਨ। ਤੇ ਭਰਾ ਯਾਰ ਬਹੁਤ ਪਿਆਰ ਕਰਦੇ ਆ। ਤੇ ਆਪਣਾ ਭਿੰਦਾ ਭਰਾ ਤੇ ਉੱਥੇ ਤਰਨ ਤਾਰਨ ਵਾਲਾ, ਤੇ ਕਾਫੀ ਭਰਾ ਯਾਰ ਮੈਸੇਜ ਕਰਦੇ ਆ, ਤੇ ਮੇਰੇ ਤੋਂ ਰਿਹਾ ਜਿਹਾ ਨਹੀਂ ਗਿਆ। ਮੈਂ ਕਿਹਾ ਚਲੋ ਇੱਕ ਦੋ ਸ਼ਾਟ ਲੈਂਦੇ ਆ ਤਾਂ ਬਲੌਗ ਬਣਾਉਂਦੇ ਆ ਮੇਰਾ ਭਰਾ। ਬਾਕੀ ਕਮਲ ਹਸਪੀਟਲ ਆਇਆ ਵਾਂ ਅੱਜ ਰੋਪੜ, ਛੋਟਾ ਜਿਹਾ ਗੇੜਾ ਸੀਗਾ ਤੇ ਗੱਡੀ 'ਚ ਬੈਠੇ ਆ ਮਿੱਤਰੋ, ਕੰਮ ਗਰਮੋ ਗਰਮੀ ਹੋਇਆ ਪਿਆ। ਜਦ ਤਾਂ ਆਏ ਸੀਗੇ ਏਸੀ 'ਚ ਐਨ ਠੰਡ ਲੱਗਦੀ ਸੀ, ਹੁਣ ਏਸੀ ਬੰਦ ਆ, ਗਰਮੀ ਲੱਗੀ ਜਾਂਦੀ। ਮੈਂ ਤਿੰਨ ਕੁ ਵਾਰ ਗੱਡੀ ਔਨ ਕਰ ਲਈ ਤੇ ਠੰਡੀ ਕਰ ਲੈਣਾ, ਫੇਰ ਬੰਦ ਕਰ ਲੈਣਾ। ਹੁਣ ਮੈਂ ਸ਼ੀਸ਼ੇ ਖੋਲ੍ਹਤੇ, ਮੈਂ ਕਿਹਾ ਕਿਆ ਫਾਇਦਾ ਯਾਰ, ਓਨੇ ਬਚਣੇ ਨੀ ਜਿੰਨੇ ਆ ਤੇਲ ਫੂਕ ਦੇਣਾ ਨਾ। ਇਸ ਗੱਲੋਂ ਯਾਰ ਜਿਹੜੀ ਹਾਈਬ੍ਰਿਡ ਗੱਡੀਆਂ ਆ ਨਾ, ਬੈਟਰੀ ਵਾਲੀਆਂ, ਉਹ ਠੀਕ ਆ ਸਿਸਟਮ, ਤੇ ਗੈਸ ਵਾਲੀਆਂ ਵੀ ਸਹੀ ਆ ਨਾ। ਤੇ ਬੜਾ ਯਾਰ ਮਨ ਕਨਫਿਊਜ਼ ਹੋਇਆ ਪਿਆ ਵੀ ਗੱਡੀ ਕਿਹੜੀ ਲਈਏ, ਕਿਹੜੀ ਲਈਏ, ਬੜਾ ਯਾਰ ਡਬਲ ਮਾਈਂਡ ਆ ਕੰਮ। ਤੇ ਮੈਂ ਇੰਸਟਾ ਤੇ ਵੀ ਪਾਈ ਸੀ ਸਟੋਰੀ, ਤੇ 92% ਭਰਾਵਾਂ ਦਾ ਵੋਟ ਫੋਰ ਟੋਇਟਾ the, trust to Toyota ਵਾਲੇ ਸੀਗੇ ਆਪਣੇ ਭਰਾ, ਟੋਇਟਾ ਲਓ। ਤੇ ਪਰ ਅੱਜ ਦੇ ਟਾਈਮ 'ਚ ਜਿੱਦਾਂ ਦੇ ਹਾਲਾਤ ਆ ਤਾਂ ਗੈਸ ਵਾਲੀ ਗੱਡੀ ਲੈ ਕੇ ਫਾਇਦਾ ਹੈ, ਪਰ ਗੈਸ ਵਾਲੀ ਗੱਡੀ ਲੈਣ ਨੂੰ ਯਾਰ ਮਨ ਨਹੀਂ ਮੰਨਦਾ। ਬੜਾ ਯਾਰ ਸਿਸਟਮ ਗਲਤ ਹੋਇਆ ਪਿਆ। ਕੱਲ੍ਹ ਮੁੰਡੇ ਯਾਰ ਦੋਸਤ ਦਾ ਫੋਨ ਆਇਆ ਸੀਗਾ, ਉਹਨੇ ਕਾਰ ਅਸੈਸਰੀ ਦੀ ਸ਼ਾਪ ਖੋਲ੍ਹੀ ਆਪਣੇ ਸ਼ਹਿਰ ਬਲਾਚੌਰ, ਤੇ ਉਹਦੀ ਓਪਨਿੰਗ ਤੇ ਮੈਂ ਜਾਣਾ ਸੀ। ਕਾਰਡ ਆਇਆ ਵਾ, ਭਰਾ ਦਾ ਫੋਨ ਵੀ ਆਇਆ ਵਾ, ਮੇਰੇ ਤੋਂ ਯਾਰ ਜਾ ਨਹੀਂ ਹੋਇਆ, ਕਾਮੇ ਹੋਣੀ ਨਾਲ ਸੀਗੇ ਨਹੀਂ, ਤਾਂ ਮੈਂ ਇਕੱਲੇ ਨੇ ਬਲੌਗ ਵੀ ਕਿੱਦਾਂ ਬਣਾਉਣਾ ਯਾਰ। ਰਾਣੀ ਸੁੰਦਰਾ ਲਾਈ ਹੋਈ ਇੱਥੇ ਯਾਰ, ਤੇ ਵਿੱਚ ਬੈਠਦੇ ਗਰਮੀ ਲੱਗਦੀ ਤੇ ਬਾਹਰ ਸਾਲਾ ਖੜ੍ਹ ਵੀ ਨਹੀਂ ਹੁੰਦਾ। ਰੋਪੜ ਖੜ੍ਹੇ ਅੱਜ, ਰੂਪਨਗਰ। ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ। ਅੱਜ ਹਫ਼ਤੇ ਬਾਅਦ ਚੋਂ ਕੱਢੀ ਆ ਰਾਣੀ। ਲੋਕਲ ਜਿਹਾ ਗੇੜਾ ਸੀ, ਚਲੋ ਮੈਂ ਕਿਹਾ ਨਾਲੇ ਬੈਟਰੀ ਚਾਰਜ ਹੋ ਜਾਊਗੀ ਯਾਰ, ਤੇ ਨਾਲੇ ਚਾਰ ਪੈਸੇ ਆ ਜਾਊਗੇ। ਘੁੰਮਣ ਫਿਰਨ ਲੱਗੇ ਹਾਂ, ਉਹ ਅੱਗੇ ਤੱਕ ਜਾ ਕੇ ਆਇਆ ਮੈਂ, ਚਾਹ ਚੂਹ ਦੇਖ ਕੇ ਆਇਆ ਦੁਕਾਨ, ਕੋਈ ਚਾਹ ਵਾਲੀ ਦੁਕਾਨ ਵੀ ਨਹੀਂ ਦਿਖੀ ਇੱਥੇ ਕਿਤੇ ਯਾਰ। ਉੱਦਾਂ ਬੱਦਲ ਆ, ਮੌਸਮ ਸਾਲਾ ਮੀਂਹ ਵਾਲਾ ਹੋਇਆ ਵਾ ਯਾਰ, ਪਰ ਸਾਲੀ ਗੱਡੀ 'ਚ ਗਰਮੀ ਲੱਗੀ ਜਾਂਦੀ ਯਾਰ, ਤਿੰਨ ਚਾਰ ਵਾਰ ਮੈਂ ਏਸੀ ਲਾ ਲਿਆ। ਲਾਈਫ ਬਹੁਤ ਭੈੜੀ ਆ ਡਰਾਈਵਰਾਂ ਦੀ ਮੇਰੇ ਵੀਰਿਓ, ਸੌਖੀ ਨਾ ਡਰਾਈਵਰੀ ਬਿੱਲੋ, ਪੈਂਦੇ ਆ ਸੱਪਾਂ ਦੀ ਸਿਰੀਆਂ ਤੋਂ ਨੋਟ ਚੱਕਣੇ, ਉਹ ਕੰਮ ਆ। ਬਹੁਤ ਔਖਾ ਯਾਰ ਸਿਸਟਮ ਸਾਲਾ, ਗਰਮੀ 'ਚ ਨਾ ਟਾਈਮ ਕੱਟਣਾ ਬਹੁਤ ਔਖਾ ਆ।
ਤੇ ਇੱਕ ਯਾਰ ਜਿਹੜੇ ਮੰਗਤੇ ਆ ਨਾ, ਜਿਹੜੇ ਚੰਗੇ ਭਲੇ ਆ, ਇਹਨਾਂ ਨੂੰ ਯਾਰ ਨਾ ਹੀ ਦਿਆ ਕਰੋ ਪੈਸੇ। ਵਧੀਆ ਸਰਕਾਰ ਨੇ ਵੀ ਨੋਟਿਸ ਕੱਢਿਆ ਆ, ਤੰਗ ਬਹੁਤ ਕਰਦੇ ਆ। ਜਿਹਨੂੰ ਤਾਂ ਲੋੜ ਆ ਉਹਨੂੰ ਤਾਂ ਦੇ ਦਿਆ ਕਰੋ ਮੇਰਾ ਭਰਾ। ਬਹੁਤ ਔਖਾ ਯਾਰ ਗਰਮੀ 'ਚ ਟਾਈਮ ਕੱਟਣਾ ਸੱਚੀ। ਤੇ ਘਰੇ ਤਾਂ ਆਪਾਂ ਏਸੀ ਲਾ ਕੇ ਬੈਠੇ ਰਹਿੰਦੇ ਆ, ਘਰੇ ਤਾਂ ਕੋਈ ਟੈਨਸ਼ਨ ਨਹੀਂ। ਤੇ ਪਰ ਜੇ ਗੇੜਾ ਲੈ ਕੇ ਆਨੇ ਨਾ, ਫੇਰ ਬਹੁਤ ਔਖਾ ਹੁੰਦਾ ਸਿਸਟਮ ਯਾਰ। ਤੇ ਕਾਫੀ ਭਰਾ ਯਾਰ, ਮੈਂ ਵਾਰ ਵਾਰ ਇਹ ਗੱਲ ਕਹਿੰਦਾ ਹੁੰਦਾ, ਮੈਨੂੰ ਬਹੁਤ ਭਰਾ ਵੀਰ ਮੇਰੇ ਨਾ ਮੈਸੇਜ ਕਰਦੇ, ਬਾਈ ਟੈਕਸੀ ਦਾ ਕੰਮ ਸਟਾਰਟ ਕਰਨਾ। ਬਾਈ ਯਾਰ ਐ ਨਾ ਕਿਉਂ ਮੈਂ ਤੁਹਾਤੋਂ ਯਾਰ ਜੈਲਸੀ ਕਰਦਾ, ਦਿਲ ਦੀ ਗੱਲ ਤੁਹਾਨੂੰ ਦੱਸਦਾ, ਕੋਈ ਹੋਰ ਕੰਮ ਕਰ ਲਓ ਤਾਂ ਜ਼ਿਆਦਾ ਵਧੀਆ ਆ। ਜਿਹੜੇ ਨਵੇਂ ਮੇਰੇ ਭਰਾ ਆਉਣਾ ਚਾਹੁੰਦੇ ਟੈਕਸੀ ਲਾਈਨ 'ਚੋਂ, ਪਹਿਲਾਂ ਕਿਸੇ ਦੀ 6 ਕੁ ਮਹੀਨੇ ਸਾਲ ਕੁ ਚਲਾ ਕੇ ਦੇਖ ਲਓ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਆਪਣੀ ਦਾ ਪੰਗਾ ਲੈ ਲਿਓ, ਨਹੀਂ ਤਾਂ ਅੱਗੇ ਤੁਹਾਡੀ ਮਰਜ਼ੀ ਹੈ ਮੇਰਾ ਭਰਾ। ਮੈਂ ਤੁਹਾਨੂੰ ਯਾਰ ਸੱਚ ਦੱਸ ਦਵਾਂ, 100% ਸੱਚ ਦੱਸ ਦਵਾਂ ਜੋ ਮੇਰੇ ਦਿਲ 'ਚ ਗੱਲ ਹੁੰਦੀ ਆ। ਤੇ ਮੈਂ ਨਹੀਂ ਚਾਹੁੰਦਾ ਯਾਰ ਆਪਣੀ ਲਾਈਫ ਤਾਂ ਖਰਾਬ ਹੋਈ ਹੈ, ਕਿਸੇ ਹੋਰ ਦੀ ਵੀ ਹੋਵੇ ਨਾ, ਕਿਉਂਕਿ ਗਾਹਾਂ ਗਾਹਾਂ ਹਾਲਾਤ ਬਹੁਤ ਮਾੜੇ ਆ ਯਾਰ, ਹਨਾ। ਪ੍ਰਾਈਵੇਟ ਕੰਪਨੀਆਂ ਨੇ ਖਤਮ ਕਰਤਾ ਇਹ, ਸਰਕਾਰੀ ਕੰਪਨੀਆਂ ਨੇ, ਬੜ ਬੜੀਆਂ ਕੰਪਨੀਆਂ ਨੇ ਖਤਮ ਕਰਤਾ ਯਾਰ ਟੈਕਸੀ ਲਾਈਨ ਦਾ ਕੰਮ। ਆ ਵਨ ਵੇ ਵਾਲਿਆਂ ਨੇ ਜਮਾਂ ਹੀ ਖਤਮ ਕਰਤਾ। ਬਾਕੀ ਜਿਹੜੇ ਪਿਆ ਪਿਕ ਡਰੋਪ ਵਨ ਵੇ ਚੱਲਦੇ ਆ, ਬਾਕੀ ਹੋਰ ਆਹ ਕਿਹੜੀਆਂ ਬਲਾ ਬਲੂ ਚੱਲਦੀਆਂ ਐਪਾਂ ਯਾਰ, ਹਨਾ। ਤੇ ਜਿਹੜੇ ਬੰਦੇ ਪੁਰਾਣੇ ਆ, ਕਰਦੇ ਆ ਮਾੜਾ ਮੋਟਾ, ਉਹਨਾਂ ਦਾ ਹੈਗਾ ਆ, ਰੋਟੀ ਟਾਈਮ ਚੱਲੀ ਜਾਂਦਾ ਆ। ਤੇ ਨਵੇਂ ਬੰਦੇ ਦਾ ਬਹੁਤ ਜ਼ਿਆਦਾ ਔਖਾ। ਮੈਂ ਖੁਦ ਬਾਬੇ 2013 ਦਾ ਟੈਕਸੀ 'ਚ ਆ, ਤੇ ਮੈਂ ਖੁਦ ਕਨਫਿਊਜ਼ ਹੋਇਆ ਪਿਆ, ਗੱਡੀ ਲਵਾਂ ਯਾਰ ਕਿ ਨਾ ਲਵਾਂ, ਹੋਰ ਬਦਲਾਂ ਕਿ ਨਾ ਬਦਲਾਂ, ਪਰ ਬਦਲੇ ਬਿਨਾਂ ਸਰਦਾ ਨਹੀਂ ਹੈਗਾ। ਤੇ ਬਦਲਣੀ ਪੈਣੀ ਆ, ਲੋਨ ਕਰਾਉਣਾ ਪੈਣਾ ਹੀ ਆ 8-10 ਲੱਖ ਦਾ। ਤੇ ਤਾਂ ਕਰਕੇ ਬੜਾ ਯਾਰ ਮਨ ਡਬਲ ਮਾਈਂਡ ਹੋਇਆ ਪਿਆ, ਡਬਲ ਮਾਈਂਡ ਬੜਾ ਕੰਮ ਹੋਇਆ ਪਿਆ ਮੇਰਾ ਤਾਂ ਯਾਰ, ਕਿਉਂਕਿ 8-10 ਲੱਖ ਰੁਪਏ ਲਾਉਣਾ ਪੈਣਾ, ਲੋਨ ਕਰਾਉਣਾ ਪੈਣਾ, ਫੇਰ ਕੰਮ ਵੀ ਕਰਨਾ ਪੈਣਾ, ਕਿਸ਼ਤਾਂ ਵੀ ਲਾਹਣੀਆਂ ਪੈਣੀਆਂ, ਘਰ ਦਾ ਖਰਚਾ ਵੀ ਚਲਾਉਣਾ ਯਾਰ। ਇੱਕ ਸ਼ੌਂਕ ਨੂੰ ਆਇਆ ਸੀ, ਮੈਂ ਦਿਲੋਂ ਦੱਸਦਾ ਬਾਬੇ, ਸ਼ੌਂਕ ਨੂੰ ਆਇਆ ਸੀ, ਅੱਜ ਮੇਰੀ ਮਜਬੂਰੀ ਬਣ ਚੁੱਕੀ ਆ। ਕਿਉਂਕਿ ਜਦ ਤੱਕ ਵਧੀਆ ਸੈਟਿੰਗ ਸੀ, ਤੇ ਗਾਹਾਂ ਗਾਹਾਂ ਤੁਹਾਨੂੰ ਪਤਾ ਹੀ ਆ ਮਹਿੰਗਾਈ, ਹਾਲਾਤ, ਤੇ ਗੱਡੀ ਦੇ ਟਾਇਰ ਟੱਪੇ ਵੀ ਲੱਗਣੇ, 40-50 ਹਜ਼ਾਰ ਦੇ ਟਾਇਰ ਆ, ਇੰਸ਼ੋਰੈਂਸਾਂ ਵੀ ਆਉਣੀਆਂ, 25-30 ਹਜ਼ਾਰ ਦੀ ਇੰਸ਼ੋਰੈਂਸ ਆ, ਫੇਰ EMI ਤੁਹਾਡੀਆਂ ਕਿਸ਼ਤਾਂ 20,000 ਦੀ ਮਹੀਨੇ ਦੀ ਕਿਸ਼ਤ ਆ, ਪੋਲਿਊਸ਼ਨ, ਸਰਵਿਸ, ਹੋਰ ਖਰਚੇ, ਆਪਣੇ ਖਰਚੇ, ਘਰ ਦੇ ਖਰਚੇ, ਤਾਂ ਬਹੁਤ ਔਖਾ ਯਾਰ ਗਾਹਾਂ ਗਾਹਾਂ ਸਿਸਟਮ। ਤਾਂ ਬਾਕੀ ਤੁਹਾਡੀ ਮਰਜ਼ੀ ਮੇਰਾ ਭਰਾ, ਤੇ ਮੈਂ ਤੁਹਾਨੂੰ ਸਹੀ ਸਲਾਹ ਦਊਂਗਾ, ਕੋਈ ਹੋਰ ਕੰਮ ਕਰ ਲਿਓ। ਜਿਹੜੇ ਨਵੇਂ ਮੁੰਡੇ ਆਉਣੇ ਚਾਹੁੰਦੇ ਆ, ਨਵੇਂ ਮੁੰਡੇ ਜਿਹੜੇ ਆਉਣਾ ਚਾਹੁੰਦੇ ਟੈਕਸੀ ਲਾਈਨ 'ਚ, ਕੋਈ ਹੋਰ ਕੰਮ ਕਰ ਲਿਓ, ਮੈਂ ਤੁਹਾਨੂੰ ਸਹੀ ਸਲਾਹ ਦਊਂਗਾ ਯਾਰ। ਅੱਜ ਤਾਂ ਮੈਂ ਨਾ 7 ਕੁ ਵਜੇ ਯਾਰ ਘਰੋਂ ਆ ਗਿਆ ਸੀਗਾ, ਭੁੱਖੇ ਪੇਟ ਬਿਲਕੁਲ, ਚਾਹ ਵੀ ਨਹੀਂ ਪੀਤੀ ਉਹ, ਐਦਾਂ ਦਾ ਸਿਸਟਮ ਆ, ਨਾ ਕੁਝ ਖਾਧਾ ਨਹੀਂ, ਤਾਂ ਅੱਗੇ ਚਾਹ ਪਾਣੀ ਪੀ ਕੇ ਆਉਣਾ ਹੁੰਦਾ। ਤੇ ਅੱਜ ਤਾਂ ਇੱਦਾਂ ਹੀ ਭੁੱਖੇ ਪੇਟ ਆ ਗਿਆ, ਕਿਉਂਕਿ ਇੱਥੇ ਯਾਰ ਇਹਨੂੰ ਪਰਚੀ ਕਟਾਉਣੀ ਪੈਂਦੀ, ਰਸ਼ ਬਹੁਤ ਪੈਂਦਾ ਹਸਪੀਟਲ ਆਪਣੇ ਰੋਪੜ, ਇੱਥੇ ਕਮਲ ਹਸਪੀਟਲ। ਤਾਂ ਸਵਾਰੀ ਕਹਿੰਦੀ ਛੇਤੀ ਜਾਣਾ, ਪਰਚੀ ਕੱਟ ਹੋ ਜੂਗੀ ਤਾਂ ਨੰਬਰ ਆ ਜਾਊਗਾ ਛੇਤੀ। ਤੇ ਅੱਜ ਬਿਲਕੁਲ ਭੁੱਖੇ ਪੇਟ ਆ, ਤੇ ਮਾੜੀ ਕਿਸਮਤ ਕੋਈ ਆਲੇ ਦੁਆਲੇ ਸ਼ਾਪ ਵੀ ਹੈ ਨਹੀਂ, ਚਾਹ ਮਿਲੀ ਵੀ ਨਹੀਂ ਯਾਰ, ਕੋਈ ਦੁਕਾਨ ਵੀ ਹੈ ਨਹੀਂ ਆਲੇ ਦੁਆਲੇ। ਕਿਸਮਤ ਮਾੜੀ, ਜੇ ਘਰੋਂ ਭੁੱਖੇ ਆ ਜਾਓ ਫਿਰ ਭੁੱਖੇ ਰਹਿੰਦਾ ਬੰਦਾ, ਤਾਂ ਘਰੋਂ ਤਾਂ ਮਾੜਾ ਮੋਟਾ ਕੁਛ ਨਾ ਕੁਛ ਖਾ ਪੀ ਕੇ ਆਉਣਾ ਚਾਹੀਦਾ।
ਤੇ ਬਾਕੀ ਸਾਡਾ ਸਿਸਟਮ ਪਤਾ ਕੀ ਆ, ਆਪਾਂ ਗੱਡੀ ਲੈਣੀ, ਇਹਨੂੰ ਟਾਇਰ ਮੈਕ ਵੀ ਪਵਾਉਣੇ ਆ, ਸਿਸਟਮ ਵੀ ਲਵਾਉਣਾ, CD ਵੀ ਲਵਾਉਣੀ, LED ਲਾਈਟਾਂ ਵੀ ਲਵਾਉਣੀਆਂ, ਗੱਡੀ ਤਿਆਰ ਵੀ ਕਰਾਉਣੀ ਆ ਤੇ ਗੱਡੀ ਦੀਆਂ ਕਿਸ਼ਤਾਂ ਵੀ ਲਾਹਣੀਆਂ। ਤਾਂ ਬਹੁਤ ਔਖਾ ਹੈ ਮੇਰਾ ਭਰਾ ਯਾਰ ਗਾਹਾਂ ਗਾਹਾਂ ਸਿਸਟਮ। ਤਾਂ ਕਹਿੰਦਾ ਮੇਰਾ ਵੀਰ ਵੀ ਮੈਂ ਸਪੈਸ਼ਲ ਇਹ ਬਲੌਗ ਤਾਂ ਹੀ ਬਣਾਇਆ ਵੀ ਆਪਣੇ ਭਰਾਵਾਂ ਨੂੰ ਦੱਸਾਂ ਯਾਰ ਕਿਆ ਕਿਆ ਸਟੋਰੀ ਆ, ਕਿੱਦਾਂ ਕਿੱਦਾਂ ਸਟੋਰੀ ਆ ਨਾ। ਤੇ ਕਾਫੀ ਭਰਾਵਾਂ ਦੀ ਯਾਰ ਫੋਨ ਵੀ ਆਉਂਦੇ, ਕਾਲ ਵੀ ਆਉਂਦੀ ਆ, ਨਹੀਂ ਚੱਕ ਹੁੰਦੀ, ਉਹਦੇ ਸੌਰੀ ਆ। ਤਾਂ ਇਹੋ ਹੀ ਪੁੱਛਣ ਲਈ, ਤਾਂ ਬਾਕੀ ਤੁਹਾਡੀ ਮਰਜ਼ੀ ਆ। ਤੇ ਤੁਸੀਂ ਮੰਨ ਸਕਦੇ ਬਾਬਿਓ, ਮੈਨੂੰ 2-2.5 ਸਾਲ ਹੋ ਗਏ ਕਨਫਿਊਜ਼ ਹੋਏ ਨੂੰ। ਮੈਂ ਇੰਨਾ ਕਨਫਿਊਜ਼ ਆ ਗੱਡੀ ਲੈਣ ਨੂੰ, ਪਹਿਲੀ ਵਾਰ ਮੈਂ ਇੰਨਾ ਕਨਫਿਊਜ਼ ਹੋਇਆ ਆਹ 10-12 ਸਾਲਾਂ 'ਚ। ਨਹੀਂ ਤਾਂ ਮੈਂ ਅੱਗੇ ਚੱਕ ਲਓ ਰੱਖ ਲਓ ਕਰ ਦਿੰਦਾ ਸੀਗਾ। ਤੇ ਕਦੇ ਦਿਲ ਕਰਦਾ ਕੀਆ ਲੈ ਲਈਏ, ਕਦੇ ਦਿਲ ਕਰਦਾ ਆਰਟੀਗਾ ਲੈ ਲਈਏ, ਕਦੇ ਦਿਲ ਕਰਦਾ ਨਹੀਂ ਟਰਸਟੋ ਟੋਇਟਾ ਉਹੀ ਲਿਆਈਏ। ਪਰ ਜੇ ਅੱਜ ਦੇ ਟਾਈਮ ਬੱਚਤ ਆ ਤਾਂ ਮੇਰਾ ਭਰਾ ਯਾਰ ਗੈਸ ਵਾਲੀ ਗੱਡੀ 'ਚ ਬੱਚਤ ਆ। ਤੇ ਬੋਲ ਬੋਲ ਕੇ ਨਾ ਗਲਾ ਸੁੱਕ ਗਿਆ ਤੇ ਪਾਣੀ ਮੈਂ 4-5 ਵਾਰ ਪੀ ਲਿਆ। ਪਾਣੀ ਬਹੁਤ ਪੀਂਦਾ ਯਾਰ ਮੈਂ, ਪਾਣੀ ਪੀਆ ਕਰੋ, ਪਾਣੀ ਵਧੀਆ ਆ। ਤੇ ਇਹ 'ਚ ਪਾਣੀ ਪੈਂਦਾ ਘੱਟ ਆ। ਅੱਗੇ ਮੇਰੇ ਕੋਲ ਦੂਜੀ ਹੁੰਦੀ ਸੀ, ਕਿਆ ਉਹਦਾ ਨਾਮ, ਮਿਲਟਨ ਦੀ, ਉਹ ਖਰਾਬ ਹੋ ਗਈ ਥੱਲੇ ਗਿਰ ਕੇ, ਤੇ ਉਹਦੇ ਨਾਲ ਦੀ ਲੈਣੀ ਆ। ਉਹ 'ਚ ਤਾਂ ਪਾਣੀ ਯਾਰ 20-20 ਘੰਟੇ ਵੀ ਠੰਡਾ ਰਹਿੰਦਾ ਸੀਗਾ, ਇਹ 'ਚ ਰਹਿੰਦਾ 5-6 ਘੰਟੇ ਠੰਡਾ। ਤੇ ਬਾਕੀ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਬਾਈ, ਆਹ ਗੱਡੀ ਨਾ ਮੈਨੂੰ ਤਿਆਰ ਕਰਾਉਣ ਨੂੰ ਘੱਟੋ ਘੱਟ ਵੀ 2.5 ਸਾਲ ਲੱਗ ਗਏ, ਸਾਰੀ ਗੱਡੀ ਰੈਡੀ ਕਰਾਉਣ ਨੂੰ। ਸੀਟ ਕਵਰ ਇਹਦੇ 2 ਸਾਲਾਂ ਬਾਅਦ 'ਚ ਮੇਰੇ ਤੋਂ ਪਏ ਸੀਗੇ, 1.5 ਸਾਲ ਬਾਅਦ ਚੋਂ ਸੀਟ ਕਵਰ। ਰੈਕਸੀਨ ਫਿਰ ਲਵਾਈ ਸੀ ਤੇ ਲਾਈਟਾਂ ਪਿੱਛੇ ਵਾਲੀਆਂ LED ਲਵਾਈਆਂ, ਟਾਇਰ ਮੈਕ ਲਵਾਏ, ਬੋਨਟ ਵਾਈਜ਼ਰ, ਹੋਰ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਯਾਰ ਬਹੁਤ ਆ। ਤੇ ਘੱਟੋ ਘੱਟ 2.5-3 ਸਾਲ ਲੱਗ ਗਏ ਮੈਨੂੰ ਗੱਡੀ ਤਿਆਰ ਕਰਾਉਣ ਨੂੰ। ਤੇ ਜੇ ਕੰਮ ਹੋਵੇ ਐਨ ਵਧੀਆ ਤਾਂ ਮੈਂ ਗੱਡੀ 2, 4, 5, 6 ਮਹੀਨੇ ਤਿਆਰ ਕਰਾ ਦੇਵਾਂ। 2.5-3 ਸਾਲ ਲੱਗ ਕੇ ਮੈਂ ਗੱਡੀ ਪੂਰੀ ਇਹ ਰੈਡੀ ਕੀਤੀ ਸੀ ਯਾਰ ਇਹ। ਤੇ ਹੁਣ ਵੀ ਜਿਹੜੀ ਗਾਹਾਂ ਲਾਉਂਗੇ ਤਾਂ ਹੌਲੀ ਹੌਲੀ ਕਰਾਉਂਗੇ, ਕਿਉਂਕਿ ਯਾਰ ਤੁਹਾਨੂੰ ਪਤਾ ਹੀ ਐ ਨਾ, ਦੂਜੇ ਤਾਂ ਹੈ ਨਹੀਂ ਹੈ ਨਾ ਵੀ ਅੱਜ ਲੈ ਲਈ ਗੱਡੀ, ਕੱਲ੍ਹ ਨੂੰ ਸਾਰਾ ਕੁਛ ਲੱਗ ਜਾਣਾ। ਬਹੁਤ ਕੁਛ ਹੈ ਯਾਰ, ਘਰ ਵੀ ਦੇਖਣਾ ਪੈਂਦਾ ਹੈ ਨਾ, ਭੁੱਖੇ ਰਹਿ ਰਹਿ ਕੇ ਗੱਡੀ ਦਾ ਆਪਣੇ ਸ਼ੌਂਕ ਮਾਰ ਕੇ ਆਪਣਾ ਕੱਪੜਾ ਲੈਣਾ, ਪਰ ਗੱਡੀ ਨੂੰ ਸਭ ਕੁਛ ਲੈ ਕੇ ਦੇਣਾ ਯਾਰ। ਤੇ ਬਾਕੀ ਬਾਈ ਦੂਰੋਂ ਵਧੀਆ ਲੱਗਦੀਆਂ ਰੀਲਾਂ 'ਚ ਗੱਡੀਆਂ, ਜਾਂ ਡਿੱਪਰ ਮਾਰਦੀਆਂ ਆਉਂਦੀਆਂ ਨਾ, ਅਲੋਏ ਲਾਈਟਾਂ ਮਾਰਦੀਆਂ ਆਉਂਦੀਆਂ, ਤਾਂ ਦੂਰੋਂ ਘੈਂਟ ਲੱਗਦੀਆਂ। ਤੇ ਜਿਹੜੇ ਕਰਦੇ ਨੇ ਇਹਨੂੰ ਮੇਨਟੇਨ, ਉਹਨਾਂ ਨੂੰ ਪੁੱਛੋ। ਹੋਇਆ ਯਾਰ ਇਹ 2-3 ਸਾਲ ਤੋਂ, ਆਹ ਲੋਕਡਾਊਨ ਦੇ ਬਾਅਦ ਚੋਂ ਹੀ ਆ, 2019 ਦੇ ਬਾਅਦ ਚੋਂ ਹੀ ਆ ਸਿਸਟਮ। ਨਹੀਂ ਤਾਂ ਪਹਿਲਾਂ ਐਵੇਂ ਕਹਾਂ ਬਹੁਤ ਵਧੀਆ, ਬਾਬੇ ਦੀ ਮਿਹਰ ਸੀ, ਵਧੀਆ ਚੱਲਦਾ ਸੀ ਯਾਰ ਗੁਜ਼ਾਰਾ, ਬਹੁਤ ਵਧੀਆ ਹੈ ਨਾ, ਸ਼ੌਂਕ ਵੀ ਪੂਰਦੇ ਸੀ ਆਪਣੇ ਵੀ, ਗੱਡੀ ਦੇ ਵੀ, ਐਨ ਓਕੇ ਰਿਪੋਰਟ ਸੀ ਯਾਰ। ਬਸ ਲੋਕਡਾਊਨ ਦੇ ਬਾਅਦ ਚੋਂ ਸਾਰਾ ਕੰਮ ਖਰਾਬ ਹੋ ਗਿਆ ਯਾਰ। ਤੇ ਐਤਕੀਂ ਨਾ ਤਾਂ ਟੂਰਾਂ ਦਾ ਕੰਮ ਚੱਲਿਆ ਤੇ ਨਾ ਉੱਧਰਲਾ ਚੱਲਿਆ ਕੰਮ। ਇੱਕ ਮੀਂਹ ਮੂੰਹ ਬਹੁਤ ਪਈ ਜਾਂਦੇ ਹੈ ਨਾ, ਤੇ ਇੱਕ ਉਹ ਗੋਲੀ ਚੱਲ ਗਈ ਸੀ, ਤੇ ਉਹਦੇ ਕਰਕੇ ਬਹੁਤ ਇਫੈਕਟ ਪਿਆ ਕੰਮ ਨੂੰ, ਕੋਈ ਟੂਰਿਸਟ ਹੀ ਨਹੀਂ ਆਇਆ ਯਾਰ। ਅੰਕਲ ਕੋਈ ਟੈਕਸੀ ਵਾਲਾ ਆਪਣਾ ਬਜ਼ੁਰਗ, ਵਿਚਾਰੇ ਦੀ ਕਿੱਡੀ ਮਜਬੂਰੀ ਹੋਊਗੀ ਯਾਰ, ਹੈ ਨਾ।
ਤੇ ਪੂਰੀ ਲਾਈਫ ਹੈ ਯਾਰ ਡਰਾਈਵਰਾਂ ਦੀ ਨਾ ਗੁਜ਼ਰ ਜਾਂਦੀ ਹੈ। ਬੰਦਾ ਜਿਹੜਾ ਇੱਕ ਵਾਰੀ ਇਹ ਕੰਮ ਕਰਨ ਲੱਗ ਪਿਆ, ਹੋਰ ਕੋਈ ਕੰਮ ਕਰ ਵੀ ਨਹੀਂ ਸਕਦਾ ਯਾਰ। ਕਿੰਨੀ ਉਮਰ ਆ ਵਿਚਾਰੇ ਦੀ ਯਾਰ, ਟੈਕਸੀ ਚਲਾਉਂਦਾ। ਇਸ ਵਾਰ ਯਾਰ ਸ਼ੌਂਕ ਇਦਾਂ ਦਾ ਟੈਕਸੀ ਦਾ ਬਾਬਿਓ, ਜਿਹੜਾ ਬੰਦਾ ਇੱਕ ਵਾਰ ਕਰਨ ਲੱਗ ਪਿਆ ਨਾ, ਬਾਅਦ 'ਚੋਂ ਚਾਹੇ ਘਾਟਾ ਚਾਹੇ ਵਾਧਾ ਕੰਮ ਫਿਰ ਛੁੱਟਦਾ ਨਹੀਂ, ਨਾ ਹੀ ਬੰਦਾ ਕੋਈ ਕੰਮ ਹੋਰ ਕਰ ਸਕਦਾ ਆ। ਤਾਂ ਵਧੀਆ ਅੰਕਲ ਨੇ ਸ਼ੌਂਕ ਨਾਲ ਗੱਡੀ ਬਣਾ ਕੇ ਰੱਖੀ ਹੋਆ। ਬਹੁਤ ਆ ਯਾਰ ਇਦਾਂ ਦੇ ਵਿਚਾਰੇ ਸਿਆਣੇ ਡਰਾਈਵਰ। ਦੇਖੋ ਵਿਚਾਰਾ ਕੱਪੜਾ ਮਾਰਨ ਲੱਗਿਆ ਵਾ, ਸ਼ੀਸ਼ਾ ਸਾਫ਼ ਕਰਨ ਲੱਗਿਆ ਵਾ। ਸਾਡੇ ਨਾਲ ਯਾਰ ਗੌਰਮੈਂਟ ਸਰਕਾਰਾਂ ਵੀ ਬਹੁਤ ਧੱਕਾ ਕਰਦੀਆਂ, ਨਵੀਆਂ ਨਵੀਆਂ ਗੱਡੀਆਂ ਸਾਡੀਆਂ ਕੰਡਮ ਕਰਤੀਆਂ। ਹੁਣ ਆਹ ਗੱਡੀ 1,59,000 ਕਿਲੋਮੀਟਰ ਚੱਲੀ ਆ ਯਾਰ, ਸਿਰਫ 1,59,000। ਕਿਆ ਵਿਗੜਿਆ ਇਸ ਗੱਡੀ ਦਾ? ਸਾਰਾ ਕੁਝ ਨਾਲ ਦਾ ਹੈ, ਕਲੱਚ ਪਲੇਟ ਵੀ ਨਹੀਂ ਬਦਲ ਹੋਈ ਗੱਡੀ ਦੀ ਯਾਰ। ਦਿੱਲੀ ਜਾਣੀ ਬੰਦ। ਸੋਨੇ ਵਰਗੀ ਗੱਡੀ ਆ, ਸਾਰੀ ਗੱਡੀ ਓਰੀਜਨਲ ਆ, ਇੱਕ ਬੰਪਰ ਛੱਡ ਕੇ ਇੱਕ ਪੀਸ ਵੀ ਗੱਡੀ ਦਾ ਪੇਂਟ ਨਹੀਂ ਹੈਗਾ ਯਾਰ। ਨਵੀਂ ਗੱਡੀ ਯਾਰ, ਕਿਆ ਯਾਰ ਵਧੀਆ ਗੱਡੀਆਂ ਟੋਇਟਾ ਦੀ ਕਿੱਥੇ ਪੋਲੂਸ਼ਨ ਕਰਦੀਆਂ, ਬਾਹਰ 40 40 50 50 ਸਾਲ ਪੁਰਾਣੀਆਂ ਗੱਡੀਆਂ ਚੱਲਦੀਆਂ। ਸਾਡੇ ਨਾਲ ਤਾਂ ਯਾਰ ਸਭ ਨਾਲੋਂ ਵੱਧ ਤਾਂ ਸਰਕਾਰਾਂ ਧੱਕਾ ਕਰਦੀਆਂ। ਉਤੋਂ ਪੁਲਿਸ ਵਾਲੇ ਵੀ ਨਹੀਂ ਸਾਡਾ ਸਾਥ ਦਿੰਦੇ ਯਾਰ, ਮੁਲਾਜ਼ਮ। ਚੱਲਿਆ ਵਿਚਾਰਾ ਅੰਕਲ, ਹਨਾ। ਤੇ ਜਦ ਬੰਦਾ ਇਹ ਇੱਕ ਵਾਰ ਕੰਮ ਕਰਨ ਲੱਗ ਪਿਆ ਨਾ ਯਾਰ, ਹੋਰ ਕੋਈ ਕੰਮ ਨਹੀਂ ਫਿਰ ਬੰਦੇ ਤੋਂ ਹੁੰਦਾ। ਤੋ ਇਹ ਗੱਲ ਮੈਂ ਕਰਦਾ ਮੇਰੇ ਵੀਰਿਓ ਤੇ ਕੋਈ ਕੰਮ ਜਿਹੜੇ ਮੇਰੇ ਭਰਾ ਟੈਕਸੀ ਜਾਣਾ ਚਾਹੁੰਦੇ ਆ, ਕੋਈ ਕੰਮ ਹੋਰ ਦੇਖ ਲਓ, ਬਾਕੀ ਤੁਹਾਡੀ ਮਰਜ਼ੀ ਆ ਬਾਈ। ਜੇ ਤੁਹਾਡਾ ਬੈਕਅਪ ਹੈਗਾ, ਸਪੋਰਟ ਹੈਗੀ ਤੁਹਾਨੂੰ ਘਰੋਂ ਵਧੀਆ, ਚਾਰ ਪੈਸੇ ਹੈਗੇ, ਜ਼ਮੀਨ ਹੈਗੀ ਆ, ਫਿਰ ਬੇਸ਼ੱਕ ਕਰ ਲਓ ਯਾਰ, ਸ਼ੌਂਕ ਪੂਰ ਲਓ ਆਪਣੇ ਨਾ। ਤੇ ਨਵੀਆਂ ਨਵੀਆਂ ਗੱਡੀਆਂ ਕੰਡਮ ਕਰਤੀਆਂ। ਹੁਣ ਪਿੱਛੇ ਜਦ ਦੀਵਾਲੀ ਆਣੀ ਆ ਤਾਂ ਦੁਸਹਿਰਾ ਆਣਾ, BS4 engine ਬੰਦ ਕਰ ਦੇਣਾ ਯਾਰ ਇਹਨਾਂ ਨੇ। ਕਹਿੰਦੇ BS6 ਜਾਊਗੀ ਜਾਂ ਪੈਟਰੋਲ ਜਾਊਗੀ ਜਾਂ CNG ਵਾਲੀ ਜਾਊਗੀ। ਦੱਸੋ, ਪਹਿਲਾਂ 10 ਸਾਲ ਪੁਰਾਣੀ ਬੰਦ ਕੀਤੀ ਤੇ ਹੁਣ ਇਹ BS4 engine 20 model ਤੱਕ ਦਿੱਕਤ ਆਉਣ ਲੱਗ ਪਈ। ਪਤਾ ਨਹੀਂ ਯਾਰ ਕਿਆ ਪਾਲਿਸੀਆਂ ਗੌਰਮੈਂਟ ਦੀਆਂ। ਇਹ 'ਚ ਮਰਦਾ ਕੌਣ ਆ? ਸਾਡੇ ਵਰਗਾ ਮਾੜਾ ਮਾਤੜ ਗਰੀਬ ਬੰਦਾ ਮਰਦਾ। ਤਕੜਿਆਂ ਨੂੰ ਬਾਈ ਕੋਈ ਫਰਕ ਨਹੀਂ, ਅਗਲੇ ਵੇਚ ਕੇ ਨਵੀਂ ਲਿਆਉਗੇ। ਪਰ ਅਸੀਂ ਤਾਂ ਯਾਰ ਆਪਣੀ ਮਿਹਨਤ ਨਾਲ, ਖੂਨ ਪਸੀਨੇ ਨਾਲ ਇੱਕ ਵਾਰ ਗੱਡੀ ਮਸੀਂ ਲਈ ਹੁੰਦੀ ਆ। ਸਾਡੇ ਵਰਗਿਆਂ ਲਈ ਬਹੁਤ ਔਖਾ ਆ ਗੱਡੀ ਬਦਲਣੀ। ਜਿਨ੍ਹਾਂ ਨੂੰ ਸਪੋਰਟ ਆ ਘਰੋਂ ਤਕੜੇ ਆ ਬਾਈ, ਬਾਹਰ ਬੂਰ ਆ, ਚਾਚੇ ਤਾਏ ਭਰਾ ਸਪੋਰਟ ਕਰਦੇ ਆ, ਉਹ ਤਾਂ ਜਦੇ ਬਦਲੂਗੇ ਗੱਡੀ। ਮੈਨੂੰ ਖੁਦ ਨੂੰ ਸੰਦੇ ਪਏ ਪਏ ਗੱਡੀ ਬਦਲਣ ਦੇ ਯਾਰ, ਕਿਉਂਕਿ 10-15 ਲੱਖ ਰੁਪਏ ਲਾਣਾ ਹਯਾ ਨਹੀਂ ਪੈ ਰਿਹਾ ਕੰਮ ਦੇ ਹਾਲਾਤ ਦੇਖ ਕੇ। ਬਾਕੀ ਦੇਖਦੇ ਆ, ਦੁਨੀਆ ਦੇ ਨਾਲ ਹੀ ਆ ਯਾਰ। ਤੇ ਕਈ ਹੁਣ ਵਿਦਵਾਨ ਵੀ ਆਣਗੇ ਵੀਡੀਓ ਤੇ, ਕਹੂਗੇ ਬਾਈ ਨਹੀਂ ਕੰਮ ਚੱਲਦਾ, ਵੇਚ ਕੇ ਕੋਈ ਹੋਰ ਕਰ ਲੈਣਾ, ਗੱਡੀ ਵੇਚ ਦੇ ਕੋਈ ਹੋਰ ਕੰਮ ਕਰ ਲੈ। ਬਾਈ ਕਰ ਨਹੀਂ ਸਕਦੇ ਹੋਰ, ਮਜਬੂਰੀ ਬਣ ਗਈ। ਮੈਂ ਕਿਹਾ ਸੀ ਨਾ ਪਹਿਲਾਂ ਸ਼ੌਕ ਨੂੰ ਆਏ ਸੀ, ਹੁਣ ਮਜਬੂਰੀ ਬਣ ਗਈ। ਤੇ ਹੁਣ ਹੋਰ ਕੋਈ ਕੰਮ ਸਾਤੋਂ, ਦਿਹਾੜੀਆਂ ਸਾਤੋਂ ਨਹੀਂ ਕਰ ਹੋਣੀਆਂ, ਹਨਾ, ਤੇ ਹੋਰ ਕੋਈ ਕੰਮ ਯਾਰ ਸਾਤੋਂ ਕਰਿਆ ਵੀ ਨਹੀਂ ਜਾਣਾ। ਤਾਂ ਕਰਕੇ ਬਾਈ ਬਹੁਤ ਔਖੀ ਲਾਈਫ ਆ ਡਰਾਈਵਰ ਦੀ। ਤੇ ਜਿਹੜਾ ਬੰਦਾ ਕਰਦਾ ਆ, ਹਰੇਕ ਬੰਦੇ ਨੂੰ ਆਪਣੇ ਕੰਮ ਦਾ ਪਤਾ ਹੁੰਦਾ, ਹਰੇਕ ਬੰਦੇ ਨੂੰ ਆਪਣੇ ਕੰਮ ਦਾ ਪਤਾ ਹੁੰਦਾ, ਆਪਣੇ ਕੰਮ ਦਾ ਢੰਗ ਹੁੰਦਾ ਹੈ ਬਾਈ। ਤੇ ਬਾਕੀ ਕੰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕੰਮ ਵਧੀਆ ਹੈ ਯਾਰ। ਕੁਛ ਕੁ ਬੰਦਿਆਂ ਨੇ ਖਰਾਬ ਕਰਤਾ ਤੇ ਦੂਜਾ ਗੌਰਮੈਂਟ ਹੈ, ਸਰਕਾਰਾਂ ਨੇ ਖਰਾਬ ਕਰਤਾ, ਗੱਡੀਆਂ ਬੰਦ ਕਰਤੀਆਂ। ਤੇ ਬਾਕੀ ਯਾਰ ਇੱਦਾਂ ਹੀ ਆ ਸਿਸਟਮ, ਬਾਕੀ ਤੁਹਾਡੇ ਸਾਹਮਣੇ ਹੀ ਆ ਮਿੱਤਰੋ ਜੋ ਚੱਲ ਰਿਹਾ। ਲੈ ਵੇ ਬਾਈ, ਸਵਾਰੀ ਆ ਗਈ ਆ ਤੇ ਹੁਣ ਚਲੀਏ। ਲੈ ਵੇ ਮਿੱਤਰ ਪਿਆਰਿਓ, ਪਹੁੰਚ ਗਏ ਆ ਰੱਤੇਵਾਲ ਤੇ ਦਰਸ਼ਨ ਕਰੋ ਕੁਟੀਆ ਦੇ। ਲੈ ਵੇ ਮਿੱਤਰ ਪਿਆਰਿਓ, ਤੇ ਕਰੋ ਦਰਸ਼ਨ। ਤੇ ਸਵਾਮੀ ਗੰਗਾ ਨੰਦ ਜੀ ਦੀ ਕੁਟੀਆ ਹੈ ਆਪਣੇ ਰੱਤੇਵਾਲ। ਸਵਾਰੀ ਕਹਿੰਦੀ ਮੱਥਾ ਟੇਕਣਾ, ਮੈਂ ਕਿਹਾ ਚਲੋ ਜੀ ਚੱਲਦੇ। ਤੇ ਮੀਂਹ ਲੱਗਿਆ ਪੂਰਾ, ਮੀਂਹ 'ਚ ਸ਼ਾਟ ਲੈਣ ਲੱਗੇ ਆ ਮਿੱਤਰੋ। ਕਰੋ ਦਰਸ਼ਨ ਮੇਲਾ ਰੱਤੇਵਾਲ ਪਿੰਡ। ਤੇ ਮਿੱਤਰ ਪਿਆਰਿਓ, ਕਰੋ ਦਰਸ਼ਨ ਮੇਲਾ ਮਹਾਰਾਜ ਦਾ। ਗਰਮੀ ਵੀ ਯਾਰ ਬਹੁਤ ਜ਼ਿਆਦਾ ਸੀ, ਐਨ ਮੀਂਹੋਂ ਮੀਂਹ ਹੋ ਗਿਆ ਕੰਮ ਪੂਰਾ। ਪਟਾਕਾ ਪਾਇਆ ਪਿਆ ਮੀਂਹ ਨੇ ਪੂਰਾ ਐਨ। ਤੇ ਮਿੱਤਰ ਪਿਆਰਿਓ, ਤੇ ਗੁਰੂ ਘਰ ਆ ਕੇ ਯਾਰ ਸ਼ਾਂਤੀ ਬਹੁਤ ਮਿਲਦੀ ਆ ਹਨਾ, ਐਨ ਮਨ ਸ਼ਾਂਤ ਹੋ ਜਾਂਦਾ ਆ, ਚਾਹੇ ਕੋਈ ਵੀ ਗੁਰੂ ਘਰ ਹੋਵੇ ਹਨਾ, ਰੱਬ ਤਾਂ ਇੱਕੋ ਹੀ ਆ ਯਾਰ। ਤੇ ਮੀਂਹ ਵਾਲਾ ਮੌਸਮ ਐਨ ਵਧੀਆ, ਪਹਿਲਾਂ ਜਿੰਨੀ ਗਰਮੀ ਲੱਗਦੀ ਸੀ ਉਨੀਆਂ ਖੁਸ਼ਕੀਆਂ ਚੱਕਤੀਆਂ ਮੀਂਹ ਨੇ। ਜਦ ਆਪਾਂ ਕਾਠਗੜ੍ਹ ਦੇ ਕੋਲ ਆ ਗਏ ਨਾ, ਐਨ ਮੀਂਹ ਲੱਗ ਪਿਆ ਪਟਾਕਾ ਪੂਰਾ, ਇੱਥੇ ਆਇਆ ਐਨ ਪੂਰਾ, ਮੈਂ ਕਿਹਾ ਟਣਾ ਟਣ ਮੀਂਹ ਲੱਗਦਾ ਸੀਗਾ। ਤੇ ਬਾਕੀ ਨਾਲ ਦੇ ਆਪਣੇ ਗਏ ਉਹ ਮੱਥਾ ਟੇਕਣ। ਤੇ ਇੱਕ ਵਾਰ ਲਾਈਕ ਮਾਰ ਦਿਓ ਮੇਰਾ ਭਰਾ ਜੇ ਬਲੌਗ ਵਧੀਆ ਲੱਗਿਆ, ਇੱਥੇ ਤੱਕ ਤੁਸੀਂ ਦੇਖ ਲਿਆ, ਤੇ ਸ਼ੇਅਰ ਕਰ ਦਿਓ ਮੇਰਾ ਭਰਾ ਵੀਡੀਓ ਨੂੰ। ਤੇ ਬਾਕੀ ਲਵ you ਮਿੱਤਰੋ, ਟਰੱਕ ਭਰ ਕੇ ਤੁਹਾਨੂੰ ਸਾਰਿਆਂ ਨੂੰ। ਮੈਂ ਤਾਂ ਯਾਰ ਜਿੱਥੇ ਵੀ ਜਾਂਦਾ ਨਾ, ਤੁਹਾਨੂੰ ਦਰਸ਼ਨ ਕਰਾਉਣਾ ਹੀ ਆ ਭਰਾਵਾਂ ਨੂੰ ਸਾਰਿਆਂ ਨੂੰ। ਕੁਟੀਆ ਆਇਆ ਆਪਣੇ ਇੱਥੇ ਰੱਤੇਵਾਲ ਜੱਟ ਮਾਜਰੀ। ਤੇ ਬਾਕੀ ਰਾਣੀ ਸੁੰਦਰਾ ਦਾ ਹਾਲ ਹੋ ਗਿਆ ਐਨ ਮਾੜਾ ਮੀਂਹ ਨਾਲ। ਚੱਲ ਕੋਈ ਨਹੀਂ, ਮੀਂਹ ਪਈ ਜਾਵੇ, ਧਵਾ ਲਾਂਗੇ। ਐਨ ਸਾਫ ਸੁਥਰੀ ਸੀ ਜਾਂ ਕੱਢੀ ਸੀ, ਚਲੋ ਲਿਬਣ ਲੱਗੀਆਂ ਤਾਂ ਹੀ ਪੈਸੇ ਆਊਗੇ, ਤਾਂ ਹੀ ਚੱਲੂਗਾ ਕੰਮ। ਤੇ ਐਦਾਂ ਹੀ ਪਰਮਾਤਮਾ ਸਾਰਿਆਂ ਦਾ ਕੰਮ ਚਲਾਈ ਜਾਵੇ ਯਾਰ। ਤੇ ਉੱਦਾਂ ਯਾਰ ਮਹਾਰਾਜ ਦੇ ਘਰ ਆ ਕੇ ਦਿਲ ਖੁਸ਼ ਹੋ ਗਿਆ। ਤੇ ਪਰਮਾਤਮਾ ਇੱਦਾਂ ਦੀ ਗੱਡੀਆਂ ਕਾਰਾਂ ਸਭ ਨੂੰ ਦੇਵੇ ਯਾਰ, ਸਾਰੇ ਭਰਾਵਾਂ ਨੂੰ ਦੇਵੇ।
ਤੇ ਲੈ ਵੀ ਮਿੱਤਰ ਪਿਆਰਿਓ, ਘਰੇ ਪਹੁੰਚ ਗਏ ਆ। ਤੇ ਇਹ ਸੀਗਾ ਛੋਟਾ ਜਿਹਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਬਾਬਿਓ, ਸਬਸਕ੍ਰਾਈਬ ਕਰ ਲਿਓ ਮੇਰਾ ਭਰਾ।
ਸਾਹਮਣੇ ਉਹ ਜਿਹੜਾ ਸਰਦਾਰ ਜਿਹਾ।
ਬੇ ਬਾਬੇ, ਆਹ ਦੇਖੋ ਕੌਣ ਆਇਆ। ਕੌਣ ਆਇਆ? ਇਹ ਸਾਡਾ ਅਮਰਤ ਸਿੰਘ ਆ ਬਾਬੇ, ਅਮਰਤ ਸਿੰਘ ਆਇਆ ਸਾਡਾ। ਅਮਰਤ ਸਿੰਘ ਨੂੰ ਮਿਲੋ ਸਾਡੇ ਨੂੰ। ਹਾਂਜੀ ਅਮਰਤ। ਬੇ ਬਾਬੇ, ਆਹ ਕੌਣ ਆਇਆ ਦੇਖੋ ਤਾਂ। ਬਾਬੇ, ਉਹ ਕੌਣ ਆਇਆ ਦੇਖੋ ਤਾਂ। ਇਹ ਸਾਡਾ ਅਮਰਤ ਸਿੰਘ ਆਇਆ। ਅਮਰਤ ਸਿੰਘ ਨੂੰ ਮਿਲੋ ਬਾਬੇ ਸਾਡੇ ਨੂੰ। ਇਹ ਸਾਡਾ ਅਮਰਤ ਸਿੰਘ ਆ, ਕਾਕਾ ਛੋਟਾ ਜਿਹਾ। ਸਾਡੇ ਪਹਿਲਾਂ ਪੁੱਤ ਨੂੰ ਮਿਲੋ। ਛੋਟੀ ਰਾਣੀ ਧਵਾਣ ਆਏ ਸੀਗੇ ਤਾਂ ਸਾਡਾ ਅਮਰਤ ਸਿੰਘ ਮਿਲ ਗਿਆ। ਇਹ ਸਾਡੇ ਅਮਰਤ ਸਿੰਘ ਨੂੰ ਦੇਖ ਕੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਮਰਤ ਬਾਏ ਕਰਦੀ ਆ, ਅਮਰਤ ਬਾਏ ਕਰਦੀ ਸਾਨੂੰ ਸਾਰਿਆਂ ਨੂੰ ਬਈ। ਬਾਏ ਕਰ ਦਿਓ ਅਮਰਤ ਨੂੰ। ਅਮਰਤ ਬਾਏ ਕਰ ਦੇ, ਤੂੰ ਕਹ ਮੈਂ ਸਾਨੂੰ ਲਾਈਕ ਕਰ ਦਿਓ। ਅਮਰਤ ਬਾਏ ਕਰ ਦੇ, ਤੂੰ ਕਹ ਬਾਏ। ਪਹਿਲਾਂ ਬਾਏ ਕਰ ਮੇਰਾ ਪੁੱਤ, ਤੂੰ ਕਹ ਬਾਏ। ਬਾਬਾ ਜੀ ਗੱਡੀ ਗੁੱਡੀ ਧਵਾ ਕੇ ਹਟੇ ਸੀਗੇ, ਛੋਟੀ ਰਾਣੀ ਧਵਾਣ ਆ ਗਏ ਸੀ। ਬਲੌਗ ਬਣਾਉਣ ਦਾ ਫੇਰ ਚੇਤਾ ਭੁੱਲ ਗਿਆ ਮੈਨੂੰ। ਤੇ ਅਮਰਤ ਮਿਲ ਗਈ ਸੀ ਯਾਰ। ਅਮਰਤ ਨੂੰ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਆ। ਤੇ ਇਹ ਬੜੀ ਕਿਊਟ ਜੀ ਯਾਰ ਹੈ। ਤੁਸੀਂ ਵੀ ਸਾਰੇ ਭਰਾ ਮੈਨੂੰ ਪਤਾ ਇਹਨੂੰ ਬਹੁਤ ਪਿਆਰ ਕਰਦੇ ਆ, ਆਪਣੇ ਭਰਾ ਕਮੈਂਟ ਕਰਦੇ ਹੁੰਦੇ ਆ ਹਨਾ। ਆਪਣਾ ਜਮਸ਼ੇਰ ਵਾਲਾ ਭਰਾ ਬਹੁਤ ਇਹਨੂੰ ਸੋਹਣਾ ਆਪਣਾ ਮਿਸ ਕਰਦਾ ਅਮਰਤ ਨੂੰ। ਆਪਣਾ ਜਮਸ਼ੇਰ ਵਾਲਾ ਭਰਾ ਬਹੁਤ ਅਮਰਤ ਨੂੰ ਮਿਸ ਕਰਦਾ ਹੁੰਦਾ ਆ। ਤੇ ਲੈ ਭਰਾ ਦੇਖ ਲੈ, ਤੇ ਬਹੁਤ ਕਿਊਟ ਆ ਸਾਡੀ ਯਾਰ ਅਮਰਤ। ਇਹਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਸਾਰਾ, ਥਕੇਵਾਂ ਹੀ ਰਹਿੰਦਾ। ਉਹ ਪੁੱਛ ਤੂੰ ਆਹ ਕਿਆ ਖਾਣ ਲੱਗ ਪਿਆ? ਲੈ ਮਿੱਤਰੋ, ਗੱਡੀ ਗੁੱਡੀ ਛੋਟੀ ਧਵਾ ਕੇ ਘਰੇ ਪਹੁੰਚ ਗਏ ਆ। ਰਾਣੀ ਖੜੀ ਐ, ਇਹ ਵੀ ਅੰਦਰ ਲਾਈਏ।